ਇੱਥੇ ਨਾਲ ਆਓ ਕਮਲ ਜੀ।
ਜਿਹੜਾ ਚੁਟਕੀ ਮਾਰ ਕੇ ਕਿਹਾ ਸੀ ਐਮਐਸਪੀ ਦਵਾਂਗੇ, ਉਹਦਾ ਦੱਸੋ। ਇੱਕ ਪ੍ਰੋਜੈਕਟ ਦੱਸ ਦੇਣ ਲੁਧਿਆਣੇ 'ਚ, ਇੱਕ ਫੈਕਟਰੀ ਦੱਸ ਦੇਣ, ਇੱਕ ਕੋਈ ਸਕੂਲ ਕਾਲਜ ਬਣਾਇਆ ਹੋਵੇ ਦੱਸ ਦੇਣ।
साधु साध्वियों ने मोदी जी को एक ऋषि का दर्जा दिया था वहां पे।
ਪੰਜਾਬ ਤੇ ਸਭ ਤੋਂ ਵੱਧ ਕਰਜ਼ਾ ਚਾੜ੍ਹਤਾ ਤੇ ਸਭ ਤੋਂ ਵੱਧ ਗੈਂਗਸਟਰ ਸਿੱਧੂ ਮੂਸੇਵਾਲੇ ਤੋਂ ਲੈ ਕੇ ਅੱਜ ਤੱਕ ਲੋਕਾਂ ਨੂੰ ਅੰਨ੍ਹੇਵਾਹ ਗੋਲੀਆਂ ਨਾਲ ਮਰਵਾ ਰਹੇ ਆ, ਮਾਰ ਰਹੇ ਆ।
ਔਰ ਅਸੀਂ ਸਾਰਿਆਂ ਨੇ ਰਵਨੀਤ ਬਿੱਟੂ ਜੀ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਹਲਕਾ ਸੈਂਟਰ ਤੋਂ 25,000 ਵੋਟ ਤੋਂ ਜਿਤਾ ਕੇ ਭੇਜਾਂਗੇ ਔਰ ਲੁਧਿਆਣਾ ਦੇ ਪੂਰੇ ਵਿੱਚੋਂ 2 ਲੱਖ ਵੋਟਾਂ ਤੋਂ ਅਸੀਂ ਜਿਤਾ ਕੇ ਜਿਹੜਾ ਵੇ ਅਸੀਂ ਬਿੱਟੂ ਜੀ ਨੂੰ ਨਰਿੰਦਰ ਮੋਦੀ ਜੀ ਦੇ ਕੋਲ ਭੇਜਾਂਗੇ।
ਜਿਹੜਾ ਆ ਸੀਐਮ ਆ, ਜਿਹੜਾ ਤੁਹਾਡਾ ਪੰਜਾਬ ਵਾਲਾ, ਇਹਦਾ ਤਾਂ ਹੈਲੀਕਾਪਟਰ ਹੁਣ ਅੰਬ ਲਿਜਾਣ ਨੂੰ ਆ, ਜਾਂ ਕੇਜਰੀਵਾਲ ਦੀ ਰਸੋਈ 'ਚ ਦਾਲ ਸਬਜ਼ੀ ਦਾ ਪ੍ਰਬੰਧ ਕਰਦਾ ਫਿਰਦਾ। ਇਲੈਕਸ਼ਨਾਂ 'ਚ ਦੇਖਿਆ ਕਦੇ? ਜੇ ਇੱਕ ਨੂੰ ਦੇਣ ਲੱਗਦੇ ਆ, ਅੱਠ ਉਲਟ ਉਲਟ ਹੋ ਜਾਂਦੇ ਆ। ਜੇ ਅੱਠਾਂ 'ਚੋਂ ਇੱਕ ਨੂੰ ਦੇਣ ਤਾਂ ਦੂਜੇ ਅੱਠ ਉਲਟ ਹੋ ਜਾਂਦੇ ਆ। ਗੱਲ ਇਹ ਆ, ਇਹ ਨਹੀਂ ਹੈ ਕੈਂਡੀਡੇਟ ਦੀ ਕਮੀ, ਤਾਂ ਡਾਵਰ ਸਾਹਿਬ ਹੋਣੀਂ ਇੰਨੇ ਸੀਨੀਅਰ ਬੰਦੇ, ਪਾਂਡੇ ਸਾਹਿਬ ਹੋਣੀਂ ਇੰਨੇ ਸੀਨੀਅਰ ਬੰਦੇ। ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਉਰੇ ਵੀ ਜਿਹੜਾ ਕੈਂਡੀਡੇਟ ਕਾਂਗਰਸ ਨਹੀਂ ਦੇ ਰਹੀ, ਕਿਤੇ ਨਾ ਕਿਤੇ ਕਾਂਗਰਸ ਦਾ ਆਮ ਆਦਮੀ ਨਾਲ ਇਹ ਟਾਈ ਅਪ ਆ, ਸਮਝੌਤਾ ਹੈ।
ਦੇਖੋ, ਅੱਜ ਦੇ ਕਿਸਾਨਾਂ ਦੇ ਬਾਰੇ ਵਿੱਚ ਸੋਚਿਆ ਹੈ ਤੇ ਸਭ ਤੋਂ ਜ਼ਿਆਦਾ ਨਰਿੰਦਰ ਮੋਦੀ ਜੀ ਨੇ ਸੋਚਿਆ।
ਜਿਉਂ-ਜਿਉਂ ਇਲੈਕਸ਼ਨ ਦੀ ਗਰਮੀ ਵਧਣੀ ਆ, ਕਈ ਕਾਂਗਰਸ ਦੇ ਕੈਂਡੀਡੇਟ ਛੱਡ ਛੱਡ ਮੈਦਾਨ ਭੱਜਣਗੇ, ਸੂਰਤ ਵਾਲਾ ਹਾਲ ਹੋ।
ਲੋਕ ਸਭਾ ਚੋਣਾਂ ਦਾ ਕਾਊਂਟਡਾਊਨ ਸਟਾਰਟ ਹੋ ਚੁੱਕਾ ਹੈ। 1 ਜੂਨ ਦੀ ਇੰਤਜ਼ਾਰ ਹੈ ਸਾਰੇ ਕੈਂਡੀਡੇਟਾਂ ਨੂੰ ਔਰ ਏੜੀ ਚੋਟੀ ਦਾ ਜ਼ੋਰ ਲਗਾ ਕੇ ਸਾਰੇ ਉਮੀਦਵਾਰ ਆਪਣੇ ਆਪਣੇ ਜਿਹੜੇ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਹੇ ਆ। ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿ ਰਹੇ ਇਸ ਵਾਰ 400 ਪਾਰ, ਤੇ ਪੰਜਾਬ ਸਰਕਾਰ ਵੀ ਕਹਿ ਰਹੀ ਹੈ 13 ਦੀ 13 ਸੀਟਾਂ ਜਿੱਤ ਕੇ ਪੰਜਾਬ ਨੂੰ ਬਣਾਵਾਂਗੇ ਹੀਰੋ। ਇਹ ਹੀਰੋ ਕਿਸ ਤਰ੍ਹਾਂ ਬਣੇਗਾ ਪੰਜਾਬ? ਇਹ ਅੱਜ ਦੇ ਕੈਂਡੀਡੇਟ ਸਾਡੇ, ਜਿਹੜਾ ਨਾਲ ਮੈਂ ਗੱਲ ਕਰਨ ਜਾ ਰਿਹਾ, ਤਿੰਨ ਵਾਰ ਦੇ ਐਮਪੀ ਰਹੇ ਨੇ ਤੇ ਹੁਣ ਭਾਰਤੀ ਜਨਤਾ ਪਾਰਟੀ ਦੀ ਇਹਨਾਂ ਨੇ ਵਾਗਡੋਰ ਸੰਭਾਲੀ ਹੈ। ਲੁਧਿਆਣਾ ਦੀ ਵਾਗਡੋਰ ਤਾਂ ਪਹਿਲਾਂ ਵੀ ਸੰਭਾਲ ਚੁੱਕੇ ਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਸ ਤਰੀਕੇ ਨਾਲ ਦੇਖਦੇ ਹੋ, ਹੁਣ ਤੁਸੀਂ ਚੌਥੀ ਵਾਰ ਇਲੈਕਸ਼ਨ ਲੜ ਰਹੇ ਹੋ, ਇਸ ਤਿੰਨ ਵਾਰ ਤਾਂ ਜਿੱਤ ਚੁੱਕੇ ਹੋ।
ਇੱਥੇ ਹੀ ਗੱਲ ਦਾ ਫਰਕ ਆ। ਇੱਕ ਪਾਸੇ ਮੋਦੀ ਜੀ, ਤੁਸੀਂ ਆਪ ਕਿਹਾ ਮੋਦੀ ਜੀ ਕਹਿ ਰਹੇ ਆ ਮੈਂ ਤੀਜੀ ਵਾਰ ਸਰਕਾਰ ਬਣਾਉਣੀ ਆ। ਇੱਕ ਪਾਸੇ ਪੰਜਾਬ ਦੇ ਵਿੱਚ ਸਰਕਾਰ ਕਹਿ ਰਹੀ ਆ, ਸਰਕਾਰ ਤਾਂ ਸਰਕਾਰ ਹੁੰਦੀ ਆ ਨਾ।
ਉਹ ਕਹਿੰਦੇ 13 ਦੀ 13 ਸੀਟਾਂ ਜਿੱਤ ਕੇ ਹੀਰੋ ਬਣਾਵਾਂਗੇ ਪੰਜਾਬ ਨੂੰ।
ਆਮ ਆਦਮੀ ਕਿੱਥੇ ਆ? ਇਹਦਾ ਮਤਲਬ ਸਰਕਾਰ ਦੀ ਮਸ਼ੀਨਰੀ ਵਰਤਨੇ ਹੋ। ਸਰਕਾਰ ਮਤਲਬ ਸਰਕਾਰ ਹੋ ਗਈ ਨਾ। ਮੋਦੀ ਸਾਹਿਬ ਕਹਿੰਦੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਰਕਾਰ, ਇਹ ਕਹਿੰਦੇ ਸਰਕਾਰ ਅਸੀਂ 13 ਜਿੱਤਾਂਗੇ। ਇਸ ਕਰਕੇ ਪਹਿਲਾਂ ਜਿਹੜਾ ਵੀ ਇਹਨਾਂ ਦੇ ਕੈਂਡੀਡੇਟ ਨੇ, ਉਹ ਮੁਹੱਲਿਆਂ 'ਚ ਇਸ ਗੱਲ ਦਾ ਸੋਚਣ ਵੀ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਤੁਸੀਂ ਵਾਅਦਾ ਕਰਕੇ ਸਿੱਧਾ ਬੈਂਕਾਂ 'ਚ ਪਾਉਣ ਦੀ ਗੱਲ ਕੀਤੀ ਸੀ, ਉਹ 25-25 ਮਹੀਨੇ ਹੋ ਗਏ। ਹਰ ਮੇਰੀ ਮਾਂ ਤੇ ਭੈਣ ਦਾ 25,000 ਰੁਪਈਆ ਉਹਦੀ ਗੱਲ ਕਰੋ ਤੇ ਇੱਕ ਘਰੇ 50,000 ਰੁਪਈਆ ਬਣਦਾ। ਤੇ 2500 ਰੁਪਈਆ ਤੁਸੀਂ ਜਨਾਬ ਕਿਹਾ ਸੀ ਪੈਨਸ਼ਨ ਦੇਣ ਦਾ, ਉਹਦੇ ਬਾਰੇ ਦੱਸੋ। ਬਜ਼ੁਰਗਾਂ ਨੂੰ ਜਿਹੜਾ ਤੁਸੀਂ ਗੁੰਮਰਾਹ ਬੇਵਕੂਫ ਬਣਾ ਕੇ, ਉਹਦਾ ਦੱਸੋ। ਜਿਹੜਾ ਚੁਟਕੀ ਮਾਰ ਕੇ ਕਿਹਾ ਸੀ ਐਮਐਸਪੀ ਦਵਾਂਗੇ, ਉਹਦਾ ਦੱਸੋ। ਇੰਡਸਟਰੀ ਦੀ ਗੱਲ ਕੀਤੀ ਸੀ, ਅਸੀਂ ਆ ਜਿਹੜਾ ਸਭ ਤੋਂ ਉਰੇ ਵੱਡਾ ਜਿਹੜਾ ਉਹਨਾਂ ਦੇ ਲਈ ਇੰਡਸਟਰੀ ਲਈ ਜਗ੍ਹਾ ਲਈ ਸੀ, ਉਹ ਸਾਰੀ ਜਿਹੜੀ ਉਹ ਕੈਂਸਲ ਕਰਤੀ। ਜਿੱਥੇ ਸਾਰੀ ਇੰਡਸਟਰੀ ਲਈ ਪ੍ਰਦਰਸ਼ਨੀ ਲਾ ਸਕਦੇ, ਆਪਣੇ ਚੀਜ਼ਾਂ ਦਿਖਾ ਸਕਦੇ ਸੀ, ਉਹ ਸਾਰਾ ਕੁਝ ਕੈਂਸਲ ਕਰਤਾ। ਤੇ ਉਦੋਂ ਬਾਅਦ ਇੱਕ ਪ੍ਰੋਜੈਕਟ ਸਾਨੂੰ ਗਿਣਾ ਦੇਣ। ਵੋਟ ਲੋਕ ਕਿਸ ਮੂੰਹ ਕਿਸ ਕਿਸ ਕਰਕੇ ਇਹਨਾਂ ਨੂੰ ਪਾਉਣ ਤੇ ਕਿਸ ਮੂੰਹ ਨਾਲ ਇਹ ਮੰਗਦੇ ਆ? ਇੱਕ ਚੀਜ਼ ਦੱਸ ਦੇਣ ਲੁਧਿਆਣੇ 'ਚ। ਤੁਸੀਂ ਇਹ ਜ਼ਰੂਰ, ਤੁਸੀਂ ਉਹ ਮੈਨੂੰ ਗਿਣਾ ਦਿਓ ਜੇ ਕੋਈ ਹੈ। ਇੱਕ ਪ੍ਰੋਜੈਕਟ ਦੱਸ ਦੇਣ ਲੁਧਿਆਣੇ 'ਚ, ਇੱਕ ਫੈਕਟਰੀ ਦੱਸ ਦੇਣ, ਇੱਕ ਕੋਈ ਸਕੂਲ ਕਾਲਜ ਬਣਾਇਆ ਹੋਵੇ ਦੱਸ ਦੇਣ। ਤੇ ਇਸ ਕਰਕੇ ਇਹ ਤਾਂ ਵਿਚਾਰੇ ਆ ਝੂਲੇ ਝਾਲੇ ਲਾਉਣ ਵਾਲੇ ਨੇ ਗਰਾਊਂਡਾਂ 'ਚ।
ਨਹੀਂ, ਉਹ ਇਹ ਨਹੀਂ ਗੱਲ ਕਰਦੇ। ਉਹ ਕਹਿੰਦੇ 2 ਸਾਲ ਸਾਡੀ ਸਰਕਾਰ 'ਚ ਸਭ ਤੋਂ ਵੱਧ ਅਸੀਂ ਵਿਕਾਸ ਕੀਤਾ ਔਰ 2 ਸਾਲਾਂ ਦੇ ਵਿੱਚ ਅਸੀਂ ਸਭ ਤੋਂ ਵੱਧ ਲੋਕਾਂ ਦਾ ਫਾਇਦਾ ਕੀਤਾ ਔਰ 300 ਯੂਨਿਟ ਜੋ ਕੋਈ ਦੇ ਨਹੀਂ ਸਕਿਆ, ਉਹ ਅਸੀਂ ਦਿੱਤਾ। ਕਿੰਨੀ ਵਾਰੀ ਕਾਂਗਰਸ ਸਰਕਾਰ ਰਹੀ ਚਾਹੇ ਅਕਾਲੀ ਲਈ, ਕੋਈ ਨਹੀਂ ਦੇ ਸਕਿਆ।
ਸਭ ਤੋਂ ਵੱਧ ਕਰਜ਼ਾ ਲਿਆ, ਸਭ ਤੋਂ ਵੱਧ ਕਰਜ਼ਾ ਲਿਆ ਪੰਜਾਬ ਤੇ, ਸਭ ਤੋਂ ਵੱਧ ਕਰਜ਼ਾ ਚਾੜਤਾ ਤੇ ਸਭ ਤੋਂ ਵੱਧ ਗੈਂਗਸਟਰ ਸਿੱਧੂ ਮੂਸੇਵਾਲੇ ਤੋਂ ਲੈ ਕੇ ਅੱਜ ਤੱਕ ਲੋਕਾਂ ਨੂੰ ਅੰਨ੍ਹੇਵਾਹ ਗੋਲੀਆਂ ਨਾਲ ਮਰਵਾ ਰਹੇ ਆ, ਮਾਰ ਰਹੇ ਆ।
ਗਰੀਬਾਂ ਦੀ ਨੁਹਾਰ ਅਸੀਂ ਫੜੀ।
ਸਭ ਤੋਂ ਵੱਧ ਚਿੱਟਾ ਵਿਕ ਰਿਹਾ। ਇਸ ਕਰਕੇ ਇਹ ਕਹਿਣਗੇ ਅਸੀਂ ਕੀ ਡਿਵੈਲਪਮੈਂਟ ਕੀਤੀ ਆ? ਇਸ ਕਰਕੇ ਇਹਨਾਂ ਦਾ ਸੀਐਮ ਜਿਹੜਾ ਇਹਨਾਂ ਦਾ ਕਨਵੀਨਰ ਆ, ਉਹ ਤਾਂ ਜੇਲ੍ਹ 'ਚ ਬੈਠਾ, ਇਹ ਕਹਿਣਗੇ ਕਿਸੇ ਨੂੰ? ਤੇ ਜਿਹੜੇ ਕਹਿੰਦੇ ਸੀ ਵੀ ਅਸੀਂ ਜਦੋਂ ਜੇਲ੍ਹ 'ਚ ਜਾਵਾਂਗੇ ਕੋਈ ਆਮ ਆਦਮੀ ਉਸ ਕੁਰਸੀ ਤੇ ਬੈਠੂ, ਅੱਜ ਕੋਈ ਵਲੰਟੀਅਰ ਨਹੀਂ ਲੱਭਿਆ ਕੇਜਰੀਵਾਲ ਨੂੰ। ਅੱਜ ਕੋਈ ਲੱਭਿਆ ਨਹੀਂਗਾ ਜਿਹੜਾ ਉਹਨਾਂ ਚੋਂ ਐਮਐਲਏ ਸਮਕਸ਼ ਜਿਹੜਾ ਕੱਦ ਦਾ ਹੋਵੇ, ਜਿਹੜਾ ਸੀਐਮ ਦੀ ਕੁਰਸੀ ਤੇ ਬੈਠੇ। ਅੱਜ ਕੌਣ ਬਹਿ ਰਿਹਾ? ਅੱਜ ਕੇਜਰੀਵਾਲ ਸਾਹਿਬ ਦੀ ਧਰਮ ਪਤਨੀ ਬਹਿ ਰਹੀ ਆ। ਅੱਜ ਜਿਹੜਾ ਆ ਸੀਐਮ ਆ ਜਿਹੜਾ ਤੁਹਾਡਾ ਪੰਜਾਬ ਵਾਲਾ, ਇਹਦਾ ਤਾਂ ਹੈਲੀਕਾਪਟਰ ਹੁਣ ਅੰਬ ਲਿਜਾਣ ਨੂੰ ਆ, ਜਾਂ ਕੇਜਰੀਵਾਲ ਦੀ ਰਸੋਈ 'ਚ ਦਾਲ ਸਬਜ਼ੀ ਦਾ ਪ੍ਰਬੰਧ ਕਰਦਾ ਫਿਰਦਾ। ਇਲੈਕਸ਼ਨਾਂ 'ਚ ਦੇਖਿਆ ਕਦੇ? ਛੱਡੋ ਤੁਸੀਂ ਇਹਨਾਂ ਦੀ ਗੱਲਾਂ।
ਆਉਣ ਵਾਲਾ ਸਮਾਂ, ਹਾਲੇ ਤੱਕ ਕੋਈ ਤੁਹਾਡੇ ਮੁਤਾਬਕ ਤੁਸੀਂ ਕਾਂਗਰਸ ਚੋਂ ਆਏ ਹੋ, ਕਾਂਗਰਸ ਨੇ ਕੋਈ ਉਮੀਦਵਾਰ ਨਹੀਂ ਦਿੱਤਾ, ਕੀ ਵਾਕਈ ਤੁਹਾਡੇ ਤੋਂ ਇਲਾਵਾ ਕੋਈ ਕੈਂਡੀਡੇਟ ਸੀਗਾ ਨਹੀਂ ਕਾਂਗਰਸ ਕੋਲ?
ਨਹੀਂ ਦੇਖੋ, ਮੈਂ ਇਹ ਤਾਂ ਨਹੀਂ ਕਹੂੰਗਾ, ਕਾਂਗਰਸ ਪਾਰਟੀ ਬਹੁਤ ਪੁਰਾਣੀ ਪਾਰਟੀ ਆ, ਇਹ ਨਹੀਂ ਗੱਲ ਵੀ ਕੈਂਡੀਡੇਟਾਂ ਦੀ ਕਮੀ, ਉਹ ਕੈਂਡੀਡੇਟ ਦੀ ਨਹੀਂ ਕੋਈ ਕਮੀ, ਪਰ ਆਪਸੀ ਉਹ ਜੇ ਇੱਕ ਨੂੰ ਦੇਣ ਲੱਗਦੇ ਆ, ਅੱਠ ਉਲਟ ਉਲਟ ਹੋ ਜਾਂਦੇ ਆ।
ਅਜੇ ਤੱਕ ਤਾਂ ਮਿਲਿਆ ਨਹੀਂ।
ਜੇ ਅੱਠਾਂ ਚੋਂ ਇੱਕ ਨੂੰ ਦੇ ਤਾਂ ਦੂਜੇ ਅੱਠ ਉਲਟ ਹੋ ਜਾਂਦੇ ਆ। ਗੱਲ ਇਹ ਆ, ਇਹ ਨਹੀਂ ਕੈਂਡੀਡੇਟ ਦੀ ਕਮੀ, ਤਾਂ ਡਾਵਰ ਸਾਹਿਬ ਹੋਣੀ ਇੰਨੇ ਸੀਨੀਅਰ ਬੰਦੇ, ਪਾਂਡੇ ਸਾਹਿਬ ਹੋਣੀ ਇੰਨੇ ਸੀਨੀਅਰ ਬੰਦੇ, ਟਿਕਟ ਉਹ ਸ਼ਹੀਦ ਪਰਿਵਾਰ ਦੇ, ਪਰ ਪਤਾ ਨਹੀਂ ਕੀ ਹੋਈ ਜਾਂਦਾ।
ਚਲੋ, ਲਾਸਟ ਸਵਾਲ, ਕੈਂਡੀਡੇਟ ਵੀ ਆ ਜਾਏਗਾ, ਹੋਰ ਪਾਰਟੀਆਂ ਦੇ ਕੈਂਡੀਡੇਟ ਆ ਜਾਏ, ਸਾਰਿਆਂ ਦੀ ਪਾਰਟੀਆਂ ਦਾ ਤੁਸੀਂ ਕਿਹਨੂੰ ਸਮਝਦੇ, ਕਿਹਨਾਂ ਤੁਹਾਡਾ ਮੁਕਾਬਲਾ ਤਾਂ?
ਦੇਖੋ, ਗੱਲ ਇੱਕ ਬੜੀ, ਜਾਖੜ ਸਾਹਿਬ ਨੇ ਇਹ ਗੱਲ ਕਹੀ ਸੀ ਪਰਸੋਂ ਵੀ ਕਿਤੇ ਨਾ ਕਿਤੇ ਇਹ ਲੱਗਦਾ, ਜਦੋਂ ਮੱਲਿਕਾਰਜੁਨ ਖੜਗੇ ਸਾਹਿਬ ਨੇ ਸਟੇਜ ਤੇ ਕਿਹਾ ਨਾ ਭਗਵੰਤ ਮਾਨ ਨੂੰ ਵੀ ਆਪਾਂ ਸਮਝੌਤੇ ਦੀ ਗੱਲ ਕਰੀਏ, ਬਾਕੀ ਜਗ੍ਹਾ ਤਾਂ ਸਮਝੌਤਾ ਹੈਗਾ, ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਉਰੇ ਵੀ ਜਿਹੜਾ ਕੈਂਡੀਡੇਟ ਕਾਂਗਰਸ ਨਹੀਂ ਦੇ ਰਹੀ, ਕਿਤੇ ਨਾ ਕਿਤੇ ਕਾਂਗਰਸ ਦਾ ਆਮ ਆਦਮੀ ਨਾਲ ਇਹ ਟਾਈ ਅਪ ਆ, ਸਮਝੌਤਾ ਹੈ।
ਇੱਕ ਲਾਸਟ ਸਵਾਲ ਬਹੁਤ ਵੱਡਾ, ਜਿੱਥੇ ਕਿ ਅਸਲ ਪੂਰੇ ਹਿੰਦੁਸਤਾਨ 'ਚ ਅਸਲ ਗੱਲ ਹੈ, ਰਾਹੁਲ ਗਾਂਧੀ ਕਹਿੰਦੇ ਜੇ ਸਾਡੀ ਸਰਕਾਰ ਆਈ ਤਾਂ ਅਸੀਂ ਹਰ ਬੰਦੇ ਦਾ ਬੈਂਕ ਤੇ ਬੈਲੈਂਸ ਚੈੱਕ ਕਰਾਵਾਂਗੇ, ਪ੍ਰਾਪਰਟੀ ਚੈੱਕ ਕਰਾਵਾਂਗੇ। ਔਰ ਦੂਸਰਾ ਕੀ, ਸੇਮੀ ਜਿਹੜੇ ਪ੍ਰਤੋਤ ਨੇ, ਉਹਨਾਂ ਨੇ ਕਹਿਤਾ ਬਈ ਇਹ ਜਿਹੜਾ ਬੰਦਾ ਡੈਥ ਹੋ ਜਾਂਦੀ, ਉਹਦੀ ਅੱਧੀ ਪ੍ਰਾਪਰਟੀ ਜਿਹੜੀ ਆ ਸਰਕਾਰ ਨੂੰ ਦਿੱਤੀ ਜਾਊਗੀ। ਸਹਿਮਤ ਹੋ ਤੁਸੀਂ ਇਸ ਗੱਲ ਨਾਲ?
ਉਹੀ ਰਾਹੁਲ ਗਾਂਧੀ ਦਾ ਜਿਹੜਾ ਹੈਡਮਾਸਟਰ ਆ, ਉਹੀ ਪ੍ਰਿੰਸੀਪਲ ਆ, ਉਹੀ ਪੜ੍ਹਾਉਂਦਾ ਏ। ਤੇ ਆਹ ਗੱਲ ਕਹਿ ਕੇ ਤਾਂ ਉਹਨੇ ਜਮਾ ਹੀ ਕਾਂਗਰਸ ਪਾਰਟੀ ਦਾ ਜਿਹੜਾ ਮਾੜੀ ਮੋਟੀ ਇੱਕ ਦੋ ਵੋਟਾਂ ਸਾਊਥ ਚੋਂ ਵੀ ਪੈਣੀਆਂ ਸੀ, ਨਾਰਥ 'ਚ ਤਾਂ ਪੈਣੀਆਂ ਹੀ ਨਹੀਂ ਸੀ, ਜਿਹੜੀਆਂ ਸਾਊਥ 'ਚ ਪੈਣੀਆਂ ਸੀ ਉਹ ਵੀ ਗਈਆਂ।
ਉਹ ਤਾਂ ਕਹਿੰਦੇ ਸਾਊਥ 'ਚ ਅਸੀਂ ਅੱਗੇ ਜਾ ਰਹੇ ਪਹਿਲੇ ਦੌਰ 'ਚ।
ਹੁਣ ਤੁਸੀਂ ਸਿਆਣੇ ਹੋ, ਆਪ ਤਾਂ ਕਿਤੋਂ ਇਲੈਕਸ਼ਨ ਨਹੀਂ ਲੜਦੇ, ਤੇ ਜਿਹੜਾ ਉਹਨਾਂ ਦਾ ਇੱਕ ਕੈਂਡੀਡੇਟ ਸੂਰਤ 'ਚ ਖੜਾ ਹੋਇਆ ਸੀ, ਉਹ ਕਾਗਜ਼ੀ ਗਲਤ ਭਰ ਗਿਆ। ਉਹ ਸੂਰਤ 'ਚ ਇੱਕ ਖਾਤਾ ਵੀ ਜਿਹੜਾ BJP ਦਾ ਖੁੱਲ੍ਹ ਗਿਆ, ਉਹ ਅੱਗੇ ਕਿੱਥੋਂ ਜਾ ਰਹੇ ਆ? ਉਹਨਾਂ ਦਾ ਕੈਂਡੀਡੇਟ ਹੀ ਹਜੇ ਹੋਰ ਕੈਂਡੀਡੇਟ ਮੈਂ ਤੁਹਾਨੂੰ ਦੱਸਦਾ, ਜਿਉਂ-ਜਿਉਂ ਇਲੈਕਸ਼ਨ ਦੀ ਗਰਮੀ ਵਧਣੀ ਆ, ਕਈ ਕਾਂਗਰਸ ਦੇ ਕੈਂਡੀਡੇਟ ਛੱਡ ਛੱਡ ਮੈਦਾਨ ਭੱਜਣਗੇ, ਸੂਰਤ ਵਾਲਾ ਹਾਲ ਹੋ।
ਕੀ ਸਮਝਦੇ ਹੋ ਵਾਕਈ ਲੁਧਿਆਣਾ ਸੈਂਟਰਲ ਦੇ ਜਿੰਨੇ ਵੀ ਵੋਟਰ ਆ, ਉਹ ਬਿੱਟੂ ਜੀ ਨੂੰ ਵੋਟ ਪਾਉਣਗੇ?
ਦੇਖੋ, ਹਲਕਾ ਸੈਂਟਰ ਦੇ ਵਿੱਚ ਅੱਜ ਵਾਰਡ ਨੰਬਰ 62 ਦੇ ਵਿੱਚ ਸਾਡੇ ਕਮਲ ਨੌਲੱਖਾ ਜੀ ਨੇ ਆਪਣੇ ਦਫ਼ਤਰ ਦੇ ਵਿੱਚ ਬਿੱਟੂ ਜੀ ਦਾ ਸਵਾਗਤ ਕੀਤਾ। ਔਰ ਮੈਂ ਦੇਖੋ ਨੌਲੱਖਾ ਜੀ ਬਾਰੇ ਗੱਲ ਕਹਿਣਾ ਚਾਹੁੰਦਾ, ਜਿਸ ਟਾਈਮ ਮੇਰੇ ਵੀ ਇਲੈਕਸ਼ਨ ਹੋਏ ਐਮਐਲਏ ਦੇ, ਔਰ ਉਸ ਟਾਈਮ ਹੀ ਇਹਨਾਂ ਨੇ ਆਪਣੇ ਸਾਰੇ ਸਮਾਜ ਨੂੰ, ਜੈਨ ਸਮਾਜ ਨੂੰ ਆਪਣੇ ਬੁਲਾ ਕੇ ਔਰ ਜਿਸ ਤਰੀਕੇ ਦੇ ਨਾਲ ਮੇਰਾ ਸਾਥ ਦਿੱਤਾ, ਔਰ ਅੱਜ ਮੈਂ ਦੇਖ ਰਿਹਾ ਉਸੇ ਤਰੀਕੇ ਦੇ ਨਾਲ ਹੀ ਜਦੋਂ ਰਵਨੀਤ ਬਿੱਟੂ ਜੀ ਨੂੰ ਟਿਕਟ ਮਿਲੀ ਹੈ, ਔਰ ਅੱਜ ਨੌਲੱਖਾ ਜੀ ਨੇ ਆਪਣੇ ਦਫ਼ਤਰ ਵਿੱਚ ਬੁਲਾ ਕੇ ਸਾਰੇ ਇੱਥੋਂ ਦੇ ਜਿਹੜੇ ਇੰਡਸਟਰੀਅਲਿਸਟ ਨੇ, ਹੌਜ਼ਰੀ ਵਾਲੇ ਨੇ ਜਾਂ ਵਪਾਰੀ ਲੋਕ ਨੇ, ਉਹਨਾਂ ਦਾ ਸਾਰੇ ਬੁਲਾ ਕੇ ਤੇ ਉਹਨਾਂ ਨੂੰ ਬਿੱਟੂ ਜੀ ਨੂੰ ਮਿਲਵਾਇਆ। ਔਰ ਸਭ ਤੋਂ ਖੁਸ਼ੀ ਦੀ ਇਹ ਗੱਲ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਕਿ ਜਿਸ ਤਰੀਕੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੰਮ ਕਰ ਰਹੇ ਨੇ, ਪਿਛਲੇ 10 ਸਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡਾ ਦੇਸ਼ ਅੱਗੇ ਵਧਿਆ, ਔਰ ਅੱਜ ਹਰ ਸਮਾਜ, ਹਰ ਵਰਗ ਜਿਹੜਾ ਵੇ ਉਹ ਮੋਦੀ ਜੀ ਨੂੰ ਵੋਟ ਪਾਉਣਾ ਚਾਹੁੰਦਾ ਹੈ। ਔਰ ਅੱਜ ਉਸੇ ਤਰੀਕੇ ਦੇ ਨਾਲ ਹੀ ਹਲਕਾ ਸੈਂਟਰ ਦੇ ਵਿੱਚ ਨੌਲੱਖਾ ਜੀ ਨੇ, ਉਹਨਾਂ ਦੀ ਸਾਰੀ ਟੀਮ ਨੇ ਰਵਨੀਤ ਬਿੱਟੂ ਜੀ ਦਾ ਜਿਹੜਾ ਸਵਾਗਤ ਕੀਤਾ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਦਾ ਧੰਨਵਾਦ ਕਰਨੇ ਹਾਂ। ਔਰ ਅਸੀਂ ਦੇਖੋ ਇਹਨਾਂ ਨੂੰ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅੱਜ ਤੱਕ ਠੀਕ ਹੈ ਵੀ ਜਿਹੜਾ ਪੰਜਾਬ ਦੇ ਵਿੱਚ BJP ਜਿਹੜੀ ਹੈ ਲੁਧਿਆਣੇ ਦੇ ਵਿੱਚ ਫੁੱਲ ਤੋਂ ਪਹਿਲੀ ਦਫਾ ਲੜ ਰਹੀ ਹੈ। ਅਸੀਂ ਧੰਨਵਾਦ ਕਰਨੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਨੱਡਾ ਜੀ ਦਾ, ਜਿਨ੍ਹਾਂ ਨੇ ਸਾਨੂੰ ਲੁਧਿਆਣੇ ਦੇ ਵਿੱਚ ਫੁੱਲ ਦਾ ਨਿਸ਼ਾਨ ਦੇ ਕੇ ਸਾਡੇ ਰਵਨੀਤ ਬਿੱਟੂ ਜੀ ਨੂੰ ਭੇਜਿਆ। ਔਰ ਅਸੀਂ ਸਾਰਿਆਂ ਨੇ ਰਵਨੀਤ ਬਿੱਟੂ ਜੀ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਹਲਕਾ ਸੈਂਟਰ ਤੋਂ 25,000 ਵੋਟ ਤੋਂ ਜਿਤਾ ਕੇ ਭੇਜਾਂਗੇ ਔਰ ਲੁਧਿਆਣਾ ਦੇ ਪੂਰੇ ਵਿੱਚੋਂ 2 ਲੱਖ ਵੋਟਾਂ ਤੋਂ ਅਸੀਂ ਜਿਤਾ ਕੇ ਜਿਹੜਾ ਵੇ ਅਸੀਂ ਬਿੱਟੂ ਜੀ ਨੂੰ ਨਰਿੰਦਰ ਮੋਦੀ ਜੀ ਦੇ ਕੋਲ ਭੇਜਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਦਿੱਲੀ ਦੇ ਵਿੱਚ ਜੇ ਪੰਜਾਬ ਦੇ ਵਿੱਚੋਂ ਵੀ ਇੱਕ ਜੇ ਸੀਟ ਹੋਵੇ ਤਾਂ ਲੁਧਿਆਣੇ ਦੀ ਜ਼ਰੂਰ ਹੋਵੇ। ਅਸੀਂ ਇਹ ਵਿਸ਼ਵਾਸ ਦਵਾ ਕੇ ਰਵਨੀਤ ਬਿੱਟੂ ਜੀ ਨੂੰ ਭੇਜਿਆ।
ਲੁਧਿਆਣਾ ਦਾ ਏਰੀਆ ਬਹੁਤ ਵੱਡਾ, 9 ਐਮਐਲਏਜ਼ ਆਉਂਦੇ ਆ, ਉਹਦੇ ਵਿੱਚ ਪਿੰਡ ਬਹੁਤ ਨੇ। ਕੀ ਸਮਝਦੇ ਹੋ ਕਿ ਭਾਰਤੀ ਜਨਤਾ ਪਾਰਟੀ ਨੂੰ ਪਿੰਡਾਂ ਦੀ ਵੋਟ ਜਿਹੜੀ ਹੈ ਉਹ ਪੂਰੀ ਪੈ ਸਕੇਗੀ? ਕਿਉਂਕਿ ਜਿੱਤ ਵਾਸਤੇ ਪਿੰਡਾਂ ਦੀ ਵੋਟ ਬਹੁਤ ਜ਼ਰੂਰੀ ਹੈ।
ਦੇਖੋ, ਆਪੋਜੀਸ਼ਨ ਹੁੰਦੀਆਂ ਨੇ, ਕੁਝ ਲੋਕ ਠੀਕ ਹੈ ਕਿਸਾਨਾਂ ਦੇ ਨਾਂ ਲੈ ਕੇ ਕੁਝ ਲੋਕ ਥੋੜਾ ਬਹੁਤਾ ਵਿਰੋਧ ਜ਼ਰੂਰ ਕਰ ਰਹੇ ਨੇ, ਪਰ ਉਹਨਾਂ ਨੂੰ ਵੀ ਇਸ ਹੱਕ ਮਿਲ ਰਿਹਾ। ਦੇਖੋ, ਅੱਜ ਦੇ ਕਿਸਾਨਾਂ ਦੇ ਬਾਰੇ ਵੀ ਜੇ ਸੋਚਿਆ ਹੈ ਤੇ ਸਭ ਤੋਂ ਜ਼ਿਆਦਾ ਨਰਿੰਦਰ ਮੋਦੀ ਜੀ ਨੇ ਸੋਚਿਆ। ਅੱਜ ਜੇ ਸਾਲ ਦਾ 6000 ਰੁਪਈਆ ਕਿਸੇ ਜ਼ਿਮੀਂਦਾਰ ਦੇ ਅਕਾਊਂਟ 'ਚ ਜਿਹੜਾ ਜਾ ਰਿਹਾ ਹੈ, ਪਹਿਲੀ ਦਫਾ ਹੋਇਆ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿਸਾਨਾਂ ਦੇ ਵਾਸਤੇ ਇੱਕ ਫੰਡ ਰੱਖ ਕੇ 6-6000 ਰੁਪਈਆ ਜਿਹੜਾ ਵੀ ਉਹ ਸਾਲ ਦਾ ਪਾ ਰਹੇ ਨੇ ਔਰ ਕਿਸਾਨ ਵੀ ਸੋਚ ਰਹੇ ਨੇ। ਇਹ ਠੀਕ ਹੈ, ਕੁਝ ਲੋਕ ਜਿਹੜਾ ਨੂੰ ਕੋਈ ਵਿਰੋਧ ਕਰ ਰਹੇ ਨੇ, ਉਹ ਵੀ ਬਹੁਤ ਜਲਦੀ ਜਿਹੜਾ ਵੇ, ਕਿਉਂਕਿ ਅਸੀਂ ਕਿਸਾਨਾਂ ਦੇ ਨਾਲ ਹਾਂ। ਕਿਸਾਨ ਸਾਡੇ ਭਰਾ ਨੇ, ਅੰਨ ਉਗਾਉਂਦੇ ਨੇ, ਅਸੀਂ ਖਾਂਦੇ ਹਾਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਠੀਕ ਹੈ, ਕੁਝ ਲੋਕ ਜਿਹੜੇ ਨੇ ਕੋਈ ਗੁੰਮਰਾਹ ਹੋਏ ਨੇ ਜਾਂ ਕਿਸੇ ਦੇ ਬਹਿਕਾਵੇ ਚ ਆ ਕੇ ਜੋ ਉਹ ਕਰ ਰਹੇ ਨੇ, ਪਰ ਆਹਿਸਤਾ ਆਹਿਸਤਾ ਠੀਕ ਹੋ ਜਾਏਗਾ। ਸਾਨੂੰ ਵਿਸ਼ਵਾਸ ਹੈ ਕਿ ਜਿਹੜਾ ਕਿਸਾਨ ਵੀ ਸਾਡੇ ਵੀਰ ਨੇ, ਸਾਡੇ ਭਰਾ ਨੇ, ਜਲਦੀ ਜਿਹੜਾ ਵੇ ਮੋਦੀ ਜੀ ਦੀਆਂ ਪਾਲਿਸੀਆਂ ਨੂੰ ਸਮਝ ਕੇ ਮੋਦੀ ਜੀ ਵਾਸਤੇ ਉਹ ਵੀ ਕੰਮ ਕਰਨਗੇ ਔਰ ਮੋਦੀ ਜੀ ਨੂੰ ਹੀ ਵੋਟ ਪਾ ਕੇ ਜਿਹੜਾ ਦੁਬਾਰਾ ਪ੍ਰਧਾਨ ਮੰਤਰੀ ਬਣਾਉਣਗੇ ਔਰ ਹਿੰਦੁਸਤਾਨ ਦੇ ਵਿੱਚ 400 ਪਾਰ ਦਾ ਜਿਹੜਾ ਨਾਅਰਾ ਹੈ, ਉਹ ਅਸੀਂ ਕਿਸਾਨਾਂ ਭਰਾਵਾਂ ਨੂੰ ਨਾਲ ਲੈ ਕੇ ਅਸੀਂ ਮੋਦੀ ਜੀ ਦਾ ਜਿਹੜਾ 400 ਦਾ ਪਾਰ ਦਾ ਨਾਅਰਾ ਪੂਰਾ ਕਰਾਂਗੇ।
400 ਪਾਰ ਦਾ ਨਾਅਰਾ ਕਹਿੰਦੇ ਪੂਰਾ ਕਰਾਂਗੇ। ਤੁਸੀਂ ਅੱਜ ਬਹੁਤ ਵੱਡੀ ਮੀਟਿੰਗ ਸੱਦੀ ਹੈ ਕਿ ਵਾਕਈ ਸਮਰਥਨ ਤਾਂ ਤੁਸੀਂ ਉਹ ਕਹਿੰਦੇ ਹਮੇਸ਼ਾ ਦਿੰਦੇ ਹੋ, ਦਾਅਵਾ ਕੀ ਕਰਦੇ ਹੋ ਵੀ ਵਾਕਈ ਇਸ ਜੈਨ ਸਮਾਜ ਹਮੇਸ਼ਾ ਨਾਲ ਇਹ ਰਵਨੀਤ ਬਿੱਟੂ ਜੀ, ਹਾਲਾਂਕਿ ਕਾਂਗਰਸ 'ਚ ਸੀਗੇ, ਹੁਣ ਕਮਲ ਦਾ ਹੱਥ ਉਹਨਾਂ ਨੇ ਫੜਿਆ ਹੱਥ, ਪਾਸ ਆ ਤੁਹਾਨੂੰ, ਤੁਸੀਂ ਵੋਟ ਪਾਓਗੇ ਸਾਰੇ?
देखिए, मोदी जी हमारे जैन धर्म के महावीर तीर्थंकर भगवान महावीर की अभी 21 तारीख को महावीर जयंती थी।
जी।
वो दिल्ली में वहां पर एक प्रोग्राम बड़ा जैन, पूरा जैन समाज का प्रोग्राम किया था। वहां मोदी जी पधारे थे। वहां पर लगभग 50 साधु साध्वी थे। साधु साध्वियों ने मोदी जी को एक ऋषि का दर्जा दिया था वहां पे। देखिए, ये कोई साधु संत किसी के प्रभाव में नहीं आते, उनको कुछ नहीं चाहिए। उनको क्या चाहिए? कुछ नहीं चाहिए। लेकिन जो मोदी जी की कार्य करने की शैली है, जो मोदी जी ने देश के लिए किया है, उसके लिए साधु संतों के मन में उनके प्रति इतनी बड़ी भावना कि उनको राज ऋषि, ऐसी साधु संतों के मुंह से निकलना, ये कितनी बड़ी बात है। तो मोदी जी को इतना आशीर्वाद है और पूरी जनता जानती है भई मोदी जी क्या है। हम सिर्फ इसलिए थोड़ा सा घबरा रहे हैं कि वोटिंग परसेंटेज थोड़ी सी कम हो रही है। अगर वोटिंग परसेंटेज थोड़ी सी बढ़ गई तो 400 तो कुछ भी नहीं है। मोदी जी ऐसे आएंगे, मोदी जी आएंगे, इसमें तो कोई डाउट नहीं, लेकिन 400 पार ऐसी आएगी कि हमारा देखो जैन समाज तो पूर्ण रूप से समर्पित है, जो उन्होंने किया है और जो देश के लिए कर रहे हैं। हम तो देश के लिए हैं सब कुछ, हमारे लिए मोदी जी या BJP या कुछ नहीं है। देश में जो कार्य करता है हम उसके लिए हैं।
400 में लुधियाना का योगदान रहेगा?
पूरा पूरा योगदान मैं आपको हमारे इधर से आपको पूरा विश्वास दिलाता हूं कि जैसा देवी जी ने बोला है 2 लाख, उससे ज्यादा वोट से हम जिता करके भेजेंगे, ये कंफर्म है। Thank you.
ਦੇਖੋ, ਪਹਿਲਾਂ ਮੈਂ ਹੋਰ ਕਹਿਣਾ ਚਾਹੁੰਦਾ, ਰਵਨੀਤ ਬਿੱਟੂ ਜੀ ਇੱਕ ਉਸ ਪਰਿਵਾਰ ਦੇ ਵਿੱਚੋਂ ਨੇ ਜਿਨ੍ਹਾਂ ਨੇ ਪੰਜਾਬ ਦੇ ਵਾਸਤੇ ਸ਼ਹੀਦੀਆਂ ਦਿੱਤੀਆਂ ਨੇ। ਅੱਜ ਅਸੀਂ ਪੰਜਾਬ ਦੇ ਵਿੱਚ ਘੁੰਮ ਰਹੇ ਹਾਂ, ਪੰਜਾਬ ਦੁਬਾਰਾ ਜਿਹੜਾ ਭਾਈਚਾਰਾ, ਹਿੰਦੂ ਸਿੱਖ ਦਾ ਭਾਈਚਾਰਾ, ਹਰ ਪਰਿਵਾਰ ਜਿਹੜਾ ਇਕੱਠਾ ਹੈ, ਅੱਜ ਉਹਨਾਂ ਦੀ ਬਦੌਲਤ ਹੈ। ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਜਿਹੜਾ ਵੇ ਪੰਜਾਬ ਨੂੰ ਬਚਾਇਆ ਔਰ ਪੰਜਾਬ ਦੇ ਭਾਈਚਾਰੇ ਨੂੰ ਬਚਾਇਆ ਹੈ। ਔਰ ਅਸੀਂ ਧੰਨਵਾਦ ਕਰਨੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਨੱਡਾ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਕ ਐਸੇ ਸ਼ਹੀਦ ਪਰਿਵਾਰ ਦਾ ਜਿਹੜਾ ਮੈਂਬਰ ਦੇ ਕੇ ਲੁਧਿਆਣੇ 'ਚ ਭੇਜਿਆ। ਔਰ ਅਸੀਂ ਠੀਕ ਉਹ ਕਾਂਗਰਸ 'ਚੋਂ ਆਏ ਨੇ ਔਰ ਕਾਂਗਰਸ ਦੇ ਵਿੱਚ ਵੀ ਅੱਜ ਜਿਹੜੇ ਕੱਲ੍ਹ ਮੈਂ ਆਪਣੇ ਇੱਕ ਹੋਰ ਮੈਂ ਜਲਸਾ ਕਰਵਾਇਆ ਔਰ ਉਹਦੇ ਵਿੱਚ ਜਿਹੜੇ ਜਲਸੇ ਦੇ ਵਿੱਚ ਕੁਝ 20-25 ਪਰਿਵਾਰ ਆਪਣੇ ਆਪ ਸਾਡੇ ਕੋਲ ਆਏ। ਉਹ ਕਹਿੰਦੇ ਜੀ ਅਸੀਂ ਰਵਨੀਤ ਬਿੱਟੂ ਜੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਣਾ ਚਾਹੁੰਦੇ ਹਾਂ, ਅਸੀਂ ਕਾਂਗਰਸ ਦੇ ਕੱਟੜ ਸਮਰਥਕ ਹਾਂ, ਪਰ ਜਦੋਂ ਅਸੀਂ ਜਿਹੜੇ ਸਮਰਥਕ ਸੀ ਕਾਂਗਰਸ ਦੇ, ਉਹ ਅਸੀਂ ਬੇਅੰਤ ਸਿੰਘ ਜੀ ਕਰਕੇ ਸੀ, ਜੋ ਬੇਅੰਤ ਸਿੰਘ ਦੀ ਕੁਰਬਾਨੀਆਂ ਦਿੱਤੀਆਂ ਉਹਨਾਂ ਨੇ, ਅਸੀਂ ਉਹਦੇ ਕਰਕੇ ਸੀ। ਅੱਜ ਤੁਸੀਂ ਜਦੋਂ ਭਾਰਤੀ ਜਨਤਾ ਪਾਰਟੀ 'ਚ ਆ ਗਏ ਹੋ ਤੇ ਅਸੀਂ ਵੀ ਆਪਣੇ ਪਰਿਵਾਰ ਸਮੇਤ ਅਸੀਂ ਆਪਣੇ ਜਿਹੜਾ ਵੇ BJP ਸ਼ਾਮਲ ਹੋ ਕੇ ਅਸੀਂ ਤੁਹਾਡੀ ਸਪੋਰਟ ਕਰਾਂਗੇ। ਇਹ ਕਿੱਡੀ ਵੱਡੀ ਮਤਲਬ ਗੱਲ ਹੈ, ਲੋਕ ਆਪਣੇ ਆਪ ਉੱਠ ਕੇ ਆ ਰਹੇ ਨੇ ਜਿਹੜੇ ਕਾਂਗਰਸ ਦੇ ਲੋਕ ਨੇ।